ਜਿਹੜਾ ਆੜਤੀਆ ਲਫ਼ਜ਼ ਹੈ ਨਾ, ਆੜਤੀਆ ਕਿਸਾਨ ਦਾ ਬਿਨਾਂ ਤਨਖਾਹ ਦਾ ਸੀਏ ਹੁੰਦਾ, ਚਾਰਟਰਡ ਅਕਾਊਂਟੈਂਟ, ਕਿਉਂਕਿ ਉਹਨੂੰ ਪਤਾ ਹੁੰਦਾ ਕਿਸਾਨ ਦੇ ਘਰ ਦੀ ਹਾਲਤ ਕੀ ਹੈ। ਮੈਂ ਵੀ ਜਾਂਦਾ ਰਿਹਾ ਮੇਰੇ ਦਾਦੇ ਨਾਲ ਆੜਤੀਏ ਕੋਲੇ, ਕਸਤੂਰੀ ਲਾਲ ਜੀ ਹੁੰਦੇ ਸੀ ਸੁਨਾਮ, ਅੱਜ ਵੀ ਸਾਡੇ ਆੜਤੀ ਉਹੀ ਨੇ। ਪੈਸੇ ਲੈਣ ਜਾਂਦਾ, ਮੇਰੇ ਦਾਦੇ ਨੇ ਕਿਤੇ ਕਿਹਾ, ਲਾਲਾ ਜੀ ਰਕਮ ਚਾਹੀਦੀ ਹੈ। ਉਹ ਕਹਿੰਦੇ ਦਰਬਾਰ ਸਿਆਂ, ਬਾਬੇ ਦਾ ਨਾਮ ਦਰਬਾਰਾ ਸਿੰਘ ਸੀ, ਦਰਬਾਰਾ ਸਿਆਂ ਹਜੇ ਵੀਹ ਦਿਨ ਪਹਿਲਾਂ ਤਾਂ ਲੈ ਕੇ ਗਏ, ਹੁਣ ਕਿੰਨੇ ਚਾਹੀਦੇ ਆ? ਕਹਿੰਦੇ ਜੀ ਪੱਚੀ ਹਜ਼ਾਰ ਚਾਹੀਦਾ। ਉਹ ਸਰਾਣਾ ਸਰਾਣੇ ਵਾਲੇ ਹੁੰਦੇ ਆ ਨਾ ਆੜਤੀਆਂ ਦੀਆਂ ਜਿਹੜੀਆਂ ਦੁਕਾਨਾਂ, ਆਪਣੇ ਇੱਥੇ ਸਰਾਣਾ ਰੱਖਦੇ ਆਪਾਂ ਚਿੱਟੇ ਰੰਗ ਦਾ, ਉਹ ਸਰਾਣੇ ਤੋਂ ਉੱਠ ਖੜਿਆ ਜੀ। ਉਹ ਕਹਿੰਦਾ ਦਰਬਾਰਾ ਸਿਆਂ ਪੱਚੀ ਹਜ਼ਾਰ ਚਾਹੀਦਾ, ਕਾਹਦੇ ਵਾਸਤੇ? ਮੇਰਾ ਦਾਦਾ ਕਹਿੰਦਾ ਉਹ ਜਿਹੜਾ ਗੱਜਣ ਕੀ ਗੱਜਣ ਕੇ ਵਾਲੀ ਖੱਤਾ ਜਾ ਨਾਲ ਲੱਗਦਾ। ਮੈਂ ਕਹਿੰਦਾ ਸੀ ਉਹ ਵੀ ਲੈ ਲੈਂਦੇ, ਵਿੱਚ ਹੀ ਰਲ ਜਾਂਦੀ। ਕਸਤੂਰੀ ਲਾਲ ਮੇਰੇ ਦਾਦੇ ਨੂੰ ਕਹਿੰਦਾ, ਦਰਬਾਰਾ ਸਿੰਘ ਚਾਦਰ ਮੁਤਾਬਕ ਕੰਮ ਕਰੀਦਾ ਹੁੰਦਾ, ਚਾਦਰ ਮੁਤਾਬਕ ਪੈਰ ਪਸਾਰੀ ਦੇ ਹੁੰਦੇ ਨੇ, ਨਾਲ ਤਾਂ ਪਾਕਿਸਤਾਨ ਤੱਕ ਲੱਗਦੀ ਜਾਂਦੀ ਹੈ ਇਹ, ਇਹ ਨਾਲ ਤਾਂ ਹਟਦੀ ਨਹੀਂ ਕਿਤੋਂ। ਫਿਰ ਮੈਨੂੰ ਪਤਾ ਲੱਗਿਆ ਵੀ ਉਹਨੂੰ ਪਤਾ ਸੀਗਾ ਕਿ ਤੂੰ ਗਲਤ ਕਰ ਰਿਹਾ, ਤੇਰੀ ਜਿਹੜੀ ਫਸਲ ਦੀ ਕਮਾਈ ਹੈ ਉਹ ਘੱਟ ਹੈ, ਤੂੰ ਪੈਸੇ ਜ਼ਿਆਦਾ ਲੈ ਰਿਹਾ। ਆਹ ਨੌ ਮਾਸ ਦਾ ਰਿਸ਼ਤਾ ਹੁੰਦਾ ਸੀ। ਹੋਰ ਦੇਖਿਓ ਤੁਸੀਂ, ਇੱਥੇ ਬਹੁਤ ਸਾਰੇ ਹੋਣਗੇ। ਜਿਹੜਾ ਆੜਤੀ ਹੈ, ਆੜਤੀ ਦੇ ਕਰਾਏ ਹੋਏ ਰਿਸ਼ਤੇ ਜਿਹੜੇ ਨੇ ਉਹ ਹਮੇਸ਼ਾ ਨਿਭਦੇ ਰਹੇ ਨੇ। ਵਿਚੋਲਾ ਜਿਹੜਾ ਉਹ ਤਾਂ ਕਿਸੇ ਲਾਲਚ ਨੂੰ ਝੂਠ ਵੀ ਬੋਲ ਸਕਦਾ ਵੀ ਕੁੜੀ ਵਾਲਿਆਂ ਕੋਲੇ ਆ ਹੈ ਜਾਂ ਮੁੰਡਾ ਇੰਨਾ ਪੜਿਆ ਹੋਇਆ। ਆੜਤੀਏ ਦੇ ਆਲੇ ਦੁਆਲੇ ਦੇ ਵੀਹ ਪਿੰਡ ਆਉਂਦੇ ਹੁੰਦੇ ਨੇ ਫਸਲ ਲੈ ਕੇ, ਉਹਨੂੰ ਸਾਰੇ ਘਰਾਂ ਦਾ ਪਤਾ ਹੁੰਦਾ ਇਹਦੇ ਕੋਲ ਕਿੰਨੀ ਜ਼ਮੀਨ ਹੈ, ਕਿੰਨੀ ਠੇਕੇ ਤੇ ਲੈਂਦਾ, ਕਿੰਨਾ ਕਰਜ਼ਾ ਹੈ, ਮੁੰਡਾ ਕਿੰਨਾ ਪੜਿਆ, ਕੁੜੀ ਕਿੰਨੀ ਪੜ੍ਹੀ ਹੈ। ਉਹਨਾਂ ਦੀ ਜਿਹੜੇ ਰਿਸ਼ਤੇ ਆੜਤੀਏ ਕਰਾਉਂਦਾ ਉਹ ਤੁਸੀਂ ਦੇਖ ਲਿਓ ਜ਼ਿਆਦਾ ਨਿਭਦੇ ਨੇ, ਕਿਉਂਕਿ ਸੱਚ ਹੁੰਦਾ ਉਹ 'ਚ। ਤੇ ਆਪਾਂ ਵੀ ਆਪਾਂ ਵੀ ਜਦੋਂ ਸਾਡੇ ਮੰਗਣੇ ਵਾਲੇ ਦਿਨ ਜਾਂ ਵਿਆਹ ਵਾਲੇ ਦਿਨ ਲਾਲਾ ਜੀ ਆਉਂਦੇ ਆੜਤੀਏ, ਆਪਾਂ ਸਪੈਸ਼ਲ ਕੁਰਸੀ ਲਾਉਂਦੇ ਹਾਂ, ਨਾਲ ਮੇਜ਼ ਲਾਉਂਦੇ ਹਾਂ, ਲਿਆ ਵੀ ਬਰਫੀ ਕੱਢ ਕੇ ਲਿਆ ਓਏ, ਕਿਉਂਕਿ ਸਾਡਾ ਮਾਣ ਸਤਿਕਾਰ ਇੱਕ ਦੂਜੇ ਦਾ ਸੀ, ਅਸੀਂ ਇੱਕ ਦੂਜੇ ਨਾਲ ਜੁੜੇ ਹੋਏ ਹਾਂ। ਜੇ ਫਸਲ ਨਹੀਂ ਹੋਊਗੀ, ਤੁਹਾਨੂੰ ਪਤਾ ਨਹੀਂ ਕਿ ਸਭ ਤੋਂ ਵੱਧ ਦੁੱਖ ਆੜਤੀਏ ਨੂੰ ਹੁੰਦਾ, ਕਿਉਂਕਿ ਜੇ ਫਸਲ ਹੀ ਨਹੀਂ ਹੋਊਗੀ ਲੋਕਾਂ ਦੇ ਪੈਸੇ ਨਹੀਂ ਹੋਣਗੇ ਜੇਬ 'ਚ, ਬਾਜ਼ਾਰ ਸਮਾਣੇ ਵਰਗੇ ਬਾਜ਼ਾਰ ਸੁੰਨੇ ਹੋ ਜਾਂਦੇ ਆ। ਜੇ ਫਸਲ ਹੋਊਗੀ ਲੋਕ ਆਉਣਗੇ, ਖਰੀਦੋ ਫਰੋਖਤ ਕਰਨਗੇ, ਦੁਕਾਨਦਾਰੀ ਚੱਲੂਗੀ, ਸਾਈਕਲ ਚੱਲੂਗਾ, ਸਾਈਕਲ ਚੱਲੂਗਾ। ਮੈਂ ਚਾਰ ਸੌ ਬਿਆਲੀ ਨਿਯੁਕਤੀ ਪੱਤਰ ਦੇਣੇ ਸੀ ਕਿਸੇ ਮਹਿਕਮੇ ਦੇ। ਮੈਨੂੰ ਇੱਕ ਫੋਨ ਆਇਆ ਮੇਰੇ ਐਮਐਲਏ ਦਾ, ਉਹ ਕਹਿੰਦੇ ਕੱਲ ਨੂੰ ਚਾਰ ਸੌ ਬਿਆਲੀ ਨੌਕਰੀਆਂ ਦੇਣੀਆਂ ਤੁਸੀਂ। ਮੈਂ ਕਿਹਾ ਹਾਂ।
ਕਹਿੰਦਾ ਜੀ ਇੱਕ ਆਪਣਾ ਮੁੰਡਾ ਜਮੀ ਆਪਣਾ ਹੀ ਹੈ। ਮੈਂ ਕਿਹਾ ਅੱਛਾ, ਉਹਨੂੰ ਵੀ ਮਿਲ ਰਹੀ ਹੈ ਨੌਕਰੀ? ਕਹਿੰਦਾ ਨਾ ਜੀ, ਪੰਜ ਨੰਬਰਾਂ ਤੇ ਰਹਿ ਗਿਆ। ਮੈਂ ਕਿਹਾ ਹੁਣ ਕਿਵੇਂ ਕਰੀਏ? ਕਹਿੰਦਾ ਬੰਦਾ ਜਮੀ ਆਪਣਾ, ਉਹ ਤਾਂ ਉਹਦਾ ਮੁੰਡਾ ਆਪਣੇ, ਪਰਿਵਾਰ ਆਪਣੇ ਸਾਰਾ ਉਹ। ਮੈਂ ਕਿਹਾ ਵੀ ਕਿਵੇਂ ਕਰੀਏ ਫਿਰ? ਕਹਿੰਦਾ ਜੀ ਜੋ ਮਰਜ਼ੀ ਕਰੋ ਜੀ, ਉਹਦਾ ਆਪਣਾ ਪਰਿਵਾਰ ਹੈ। ਨਹੀਂ, ਮੈਂ ਕਿਹਾ ਦੱਸ ਤਾਂ ਸਹੀ। ਕਹੀ ਇੱਕ ਨੂੰ ਕੱਢ ਦੋ। ਮੈਂ ਕਿਹਾ ਚਾਰ ਸੌ ਬਿਆਲੀ ਤੋਂ ਤਾਂ ਵਧਾ ਨਹੀਂ ਸਕਦੇ। ਕਹਿੰਦਾ ਇੱਕ ਕੱਢ ਦੋ ਵਿੱਚੋਂ, ਆਪਣਾ ਬੰਦਾ ਜੀ, ਉਹਨੂੰ ਕਰੋ ਐਡਜਸਟ। ਮੈਂ ਐਮ ਐਲ ਏ ਸਾਹਿਬ, ਅੱਗੇ ਤੋਂ ਮੇਰੇ ਕੋਲ ਜ਼ਿੰਦਗੀ 'ਚ ਦੁਬਾਰੇ ਇਦਾਂ ਦਾ ਫੋਨ ਨਾ ਕਰ ਦਿਓ। ਜਿਹਨੂੰ ਕੱਢਾਂਗੇ ਉਹ ਕਿਹਦਾ ਫਿਰ? ਉਹ ਵੀ ਤਾਂ ਆਪਣਾ ਹੈ, ਉਹ ਵੀ ਤਾਂ ਆਪਣਾ ਪਰਿਵਾਰ ਹੈ ਯਾਰ। ਕੀ ਪਤਾ ਕੀ ਪਤਾ ਉਹਦੀ ਮਾਂ ਨੇ ਕਿੱਥੇ ਕਿੱਥੇ ਸੁੱਖਾਂ ਸੁੱਖਣੀਆਂ ਹੋਣਗੀਆਂ ਵੀ ਸੁੱਖ ਪੂਰੀ ਹੋ ਗਈ, ਮੇਰੇ ਪੁੱਤ ਨੂੰ ਨੌਕਰੀ ਮਿਲ ਗਈ। ਕੀ ਪਤਾ ਉਹਨੂੰ ਨੌਕਰੀ ਮਿਲਣ ਨਾਲ ਉਹਦੀ ਭੈਣ ਦਾ ਵਿਆਹ ਹੋਊਗਾ ਤੇ ਕਬੀਲਦਾਰੀ ਲੀਹ ਤੇ ਚੜ ਜੂਗੀ। ਆਪਣੇ ਵਾਲੇ ਨੂੰ ਕਹਿ ਦੇ, ਮੈਂ ਕਿਹਾ ਅਗਲੀ ਵਾਰ ਪੰਜ ਨੰਬਰ ਵੱਧ ਲੈ ਕੇ ਆ ਜੇ, ਫਿਰ ਕੋਈ ਨਹੀਂ ਰੋਕਦਾ। ਸਾਰੇ ਹੀ ਪੰਜਾਬ ਆਪਣਾ ਹੈ, ਸਾਡੇ ਹੀ ਹੈ ਨੇ ਸਾਰੇ। ਸੋ ਕਦੇ ਸਿਫਾਰਿਸ਼ ਨਹੀਂ ਸੁਣਦਾ ਮੈਂ। ਜੰਗਲ 'ਚ ਅੱਗ ਲੱਗੀ, ਸਾਰੇ ਜਾਨਵਰ ਭੱਜਣ ਲੱਗ ਗਏ, ਭਗਦੜ ਮੱਚ ਗਈ। ਕੱਲੀ ਇੱਕ ਚਿੜੀ ਸੀ, ਉਹ ਜਾਂਦੀ ਟੋਬੇ 'ਚ, ਛੱਪੜ 'ਚ, ਆਪਣੀ ਚੁੰਝ 'ਚ ਪਾਣੀ ਭਰ ਕੇ ਅੱਗ ਤੇ ਪਾ ਦਿੰਦੀ ਸੀ। ਫੇਰ ਗਈ, ਚੁੰਝ ਭਰੀ, ਫੇਰ ਪਾਤਾ। ਪੰਦਰਾਂ ਵੀਹ ਵਾਰੀ ਚੁੰਝ ਭਰ ਕੇ ਪਾਣੀ ਪਾਇਆ ਤਾਂ ਬਾਕੀ ਜਾਨਵਰ ਹੱਸਣ ਲੱਗ ਗਏ, ਮਜ਼ਾਕ ਕਰਨ ਲੱਗ ਗਏ ਚਿੜੀ ਨੂੰ। ਕਹਿੰਦੇ ਚਿੜੀਏ ਗਲਤਫਹਿਮੀ ਚ ਐ, ਇਹ ਜੰਗਲ ਦੀ ਅੱਗ ਐ, ਇਹ ਤੇਰੀ ਚੁੰਝ ਦੇ ਪਾਣੀ ਨਾਲ ਨਹੀਂ ਬੁਝਣੀ। ਚਿੜੀ ਕਹਿੰਦੀ ਮੈਨੂੰ ਪਤਾ ਹੈ ਕਿ ਮੇਰੀ ਚੁੰਝ ਦੇ ਪਾਣੀ ਨਾਲ ਅੱਗ ਨਹੀਂ ਬੁਝਣੀ, ਪਰ ਜਦੋਂ ਜੰਗਲ ਦੀ ਹਿਸਟਰੀ ਲਿਖੀ ਜਾਊ ਤਾਂ ਉਦੋਂ ਤੁਹਾਡਾ ਨਾਂ ਤਮਾਸ਼ਾ ਦੇਖਣ ਵਾਲਿਆਂ 'ਚ ਜਾਂ ਡਰ ਕੇ ਭੱਜਣ ਵਾਲਿਆਂ 'ਚ ਲਿਖਿਆ ਜਾਊ, ਮੇਰਾ ਕੱਲੀ ਦਾ ਨਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ 'ਚ ਲਿਖਿਆ ਜਾਊ। ਕੋਈ ਮੈਂ ਕਿਸੇ ਬੱਸਾਂ 'ਚ ਹਿੱਸਾ ਨਹੀਂ ਪਾਉਣਾ, ਕੋਈ ਮੈਂ ਢਾਬਿਆਂ 'ਚ ਹਿੱਸਾ ਨਹੀਂ ਪਾਉਣਾ। ਹਿੱਸਾ ਜ਼ਰੂਰ ਪਾਉਣਾ, ਪਰ ਸਾਢੇ ਤਿੰਨ ਕਰੋੜ ਲੋਕ ਪੰਜਾਬੀ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਸਾਰੇ ਸਮਾਜ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। ਨਾ ਹੀ ਮੈਂ ਕਿਸੇ ਸਮਾਜ ਨੂੰ ਕੋਈ ਐਂ ਕਹਿਣਾ ਵੀ ਆਹ ਮੇਰਾ ਸਮਾਜ ਆ, ਉਹਦਾ ਸਮਾਜ ਹੈ। ਸਾਢੇ ਤਿੰਨ ਕਰੋੜ ਮੇਰਾ ਹੀ ਹੈ। ਸਾਢੇ ਤਿੰਨ ਕਰੋੜ ਇਹ ਛੋਟੀ ਗੱਲ ਨਹੀਂ ਹੁੰਦੀ। ਸਾਢੇ ਤਿੰਨ ਕਰੋੜ ਲੋਕਾਂ ਦਾ ਲਾਣੇਦਾਰ ਬਣਾਤਾ ਤੁਸੀਂ ਮੈਨੂੰ। ਉਦੋਂ ਫਿਰ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ। ਜਦੋਂ ਜ਼ਿੰਮੇਵਾਰੀਆਂ ਵੱਧ ਜਾਣ ਫਿਰ ਬਹੁਤ ਸੰਭਲ ਸੰਭਲ ਕੇ ਚੱਲਣਾ ਪੈਂਦਾ ਹੈ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜਪੀ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਮਤਲਬ ਪ੍ਰਮਾਤਮਾ ਜ਼ਿੰਮੇਵਾਰੀ ਵਾਲਾ ਘੜਾ ਹਰੇਕ ਦਾ ਨਹੀਂ ਭਰਦਾ, ਕੋਈ ਕੋਈ ਮੁੜਪੀ ਭਰ ਕੇ ਕਿਸੇ ਕਿਸੇ ਦੇ ਸਿਰ ਜ਼ਿੰਮੇਵਾਰੀ ਵਾਲਾ ਘੜਾ ਧਰਦਾ ਪ੍ਰਮਾਤਮਾ, ਤੇ ਜਿਹਦੇ ਸਿਰ ਤੇ ਧਰ ਦਿੰਦਾ ਉਹਨੂੰ ਫਿਰ ਪੈਰ ਬੋਚ ਬੋਚ ਕੇ ਧਰਨੇ ਪੈਂਦੇ ਨੇ।